की की सुनीता था था? बेटे है बेटा मेरे बस पास पास से तो ही एक प्रेशर कराया ख़राब हो गया बड़ा बल्ले भी आया मैं हर कथा पे भी लेके गई मेरे था था। मेरे को नहीं ये लोशा चाहिए मचा चाहिए ਮਤਾ ਜੀ ਫਿਰ ਕਿੰਨਾ ਕ ਪੈਸਾ ਲਾ ਦਿੱਤਾ ਜਿਹੜਾ ਸਰ ਮੈਂ 3-4 ਲੱਖ ਰਿਹਾ ਲਾਤਾ ਵੇ ਨਹੀਂ ਠੀਕ ਹੋਇਆ ਕਿਉਂ ਮੈਂ ਠੀਕ ਹੋਇਆ ਕੀ ਡਾਕਟਰ ਕੀ ਦੱਸਦੇ ਐ ਮਨੰਦ ਦਾ ਸੇਕ ਹਮ ਸਰ ਦਾ ਐਸੇ ਪਲਾਈਟ ਹੈਗਾ ਉਹ ਵਪਾਰ ਕਰਵਾਇ ਨਹੀਂ ਜਾ ਰਹੇ ਕੀ ਮੇਰੇ ਫੋਨ ਨਹੀਂ ਉਹ ਮੈਂ ਕੋਸ਼ਿਸ਼ ਕਰ ਦਿੱਤਾ ਲਾਣ ਕਿਹਾ ਦਾ ਮਤਾ ਜੀ ਇਹਨਾਂ ਦੇ ਪਰਿਵਾਰ ਚ ਕੋਣ ਵਿਆਹੇ ਦੇ ਆ ਆਰੇ ਦੋ ਅੱਡੇ ਵਕਰੇ ਨੇ ਇਹ ਮੁੰਡਾ ਵਿਆਹ ਦਾ ਤੇ ਤੈਨੂੰ ਬੱਚੇ ਆ ਬਿਆਹਾ ਦਾ ਬੰਦੂ ਗੁੱਡੀ ਇੱਕ ਕੱਟਾ ਵਾ ਕੀ ਕੰਮ ਕੀ ਕਰਦੇ ਸੀ ਤੈਨੂੰ ਇਹਦੇ ਨਹੀਂ ਜਾਣ ਕਰਦਾ ਜੇ ਉਹ ਤਾਂ ਪਹਿਲਾਂ ਦਾ ਹੀ ਤੂੰ ਫਿਰ ਕਿ ਜਾਣਾ ਕਿੱਦਾਂ ਹੁੰਦਾ ਬੰਦਾ ਉਹ ਤਾਂ ਪਾਪਾ ਦੀਆਂ ਨਹੀਂ ਨੱਪਾ ਕਰਦਾ ਵਾ ਅੱਜ ਜਰਿਹਾ ਤਾਂ ਪੈਣਾ ਤੇ ਦਵਾਈਆਂ ਆਣਗੀਆਂ ਵੀ ਰੋਟੀ ਚੱਲੇਗੀ ਕੀ ਕਰਨਾ ਕੁਨਾ ਲੈਦਾ ਇਹ ਕਦੀ ਕੋਈ ਦਿੱਸਦਾ ਬੰਦਾ ਖੜਾ ਜਾਂਦਾ ਕਦੀ ਕੋਈ ਖੜਾ ਜਾਂਦਾ ਨਾਲ ਤੁਹਾਨੂੰ ਰਿਸ਼ਤੇਦਾਰਾਂ ਦੇ ਕੋਲ ਆਪਰ ਇੰਨਾ ਪੈਸਾ ਕਿਸ ਤਰ੍ਹਾਂ ਲੱਗਿਆਗਾ ਤੁਹਾਡੇ ਕੋਲ ਕੀ ਕਹਿਣਾ ਚਾਹੁੰਦੇ ਹੋ ਇਹ ਕਿੰਨੀ ਆਪ ਤੁਹਾਨੂੰ ਕਿ ਮੇਰੇ ਬੱਚੇ ਨੂੰ ਠੀਕ ਕਰ ਦੇ ਮੇਰੇ ਬੱਚੇ ਦੀ ਮਦਦ ਕਰੋਗੇ ਮਤਲਬ ਸੂ ਦਾਨੀ ਵੀਰ ਬੈਠੇ ਦੇ ਆ ਤੁਸੀਂ ਉਹਨਾਂ ਨੂੰ ਆਪਣੇ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਕਿ ਇਹਦਾ ਬੱਚੇ ਦਾ ਇਲਾਜ ਹੋਵੇ ਹੋਰ ਇਹਦਾ ਬੱਸ ਮੇਰੇ ਬੱਚੇ ਨੂੰ ਇਲਾਜ ਚਾਹੀਦਾ ਮੇਰਾ ਬੱਚਾ ਠੀਕ ਹੋ ਜਵੇ ਇਹਦਾ ਇਲਾਜ ਕਰਾ ਲਓ ਮੈਨੂੰ ਖਿਦਤ ਆਪਣਾ ਮੋਬਾਈਲ ਨੰਬਰ ਦੱਸੋ ਜੀ ਜੇ ਤੁਹਾਨੂੰ ਕਿਸੇ ਨੇ ਮਿਲਣਾ ਵੀ ਹੋਵੇ ਜਾਂ ਕੋਈ ਸੰਪਰਕ ਕਰਨਾ ਹੈ ਕੀ ਮੋਬਾਈਲ ਹੈ ਕਿਸੇ ਦਾ ਕੀ ਨਾਮ ਤੁਹਾਡਾ ਸੰਦੀਪ ਕੁਮਾਰ ਕੀ ਹੋਇਆ ਤੁਹਾਨੂੰ ਪਾਸੇ ਗਈ ਹੈ আচ্ছা ਜੀ ਹੁਣ ਹਸਪਤਲ ਗਿਆ ਹੈ ਉਹ ਹਸਪਤਲ ਦਾ ਸਾਰੇ ਅੰਬਰਸਰਿਕੋਂ ਮੁਗਿਆਵਾਂ ਪੀਜੀਆਈ ਕੁਮਾਉਂ ਉਹ ਮੇਰੇ ਲਾ ਦਰਦ阿里 ਰੀਹ ਹਟਨੂੰ ਤినੂ ਜਿਨੀ ਨੀਮੀ ਮੇ ਗੰਮ ਜਿਦੇ ਪਿਆਗਾ ਇਦਾਈ ਕਾਰੇ ਕਿੰਦਾ ਚੱਲਦਾ ਲੋਕਾਂ ਦੀ ਬੜੀ ਜਿਵਾਨ ਵਾਲਾ ਕੋ ਉਤਰ ਲੈ ਮਾਰ ਮਾਰ ਕੇ ਪੈਸੇ ਮੰਗਦੇ ਆ ਤੇਰੇ ਨਾਲ ਕੇਜਾ ਆਡਾ ਕਰਦੋ ਮਨ ਮੋਟਾ ਤੇਰੋਂ ਹੁਣ ਕਰਦੇ ਆ ਨਿਆਣੇ ਨਿੱਕੇ ਨਿੱਕੇ ਪੜਾਉਣਾ ਵੀ ਆ ਫਿਰ ਉਹਨਾਂ ਨੂੰ ਪਾਲਣਾ ਵੀ ਆ ਉਹ ਫਿਰ ਕਿਸ ਤਰ੍ਹਾਂ ਚੱਲਦਾ ਕੋਈ ਤਰੇ ਵੀ ਰੋਬਨਸੀ ਕੋਈ ਦੇ ਜਾਂਦਾ ਕੋਈ ਨਹੀਂ ਦੇ ਕੇ ਜਾਂਦਾ ਉਹਦੇ ਕਰਕੇ ਹਾਂ ਫਿਰ ਬਸ ਕੀ ਕਹਿਣਾ ਦਿੰਦੇ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਤੁਸੀਂ ਅਪੀਲ ਹੋ ਕਰਨਾ ਚਾਹੁੰਦਾ ਮੈਂ ਜੇਰੇ ਮੇਰੇ ਨੀਅਤ ਵੀ ਹੈ ਵੀ ਭਰਾ ਵੀਰ ਉਹਨਾਂ ਨੂੰ ਹੱਥ ਯੋਰ ਕੇ ਬੇਨਤੀ ਆ ਕਿ ਇਹ ਇਲਾਜ ਕਰਾਓ ਮੇਰੀ ਬੇਨਤੀ ਹੈ ਹੋਇਆ ਆਹ ਕਿਰਪਾਏ ਕੋਈ ਕਿਚੈਨਾ ਮੇਰਾ ਬੱਸ ਮੇਰਾ ਲਾਜ ਹੋ ਜਾਏ ਜਿਹੜਾ ਮਾਪੇ ਬੱਚਿਆ ਜਾ ਘਲੂਲਾ ਬੱਚਿਆਂ ਨੂੰ ਕੋਣੋਂ ਨੀਂ ਨੀਂ ਹਿੰਮਤ ਨਹੀਂ ਆ ਗਈ ਆਵੇਲ ਗਹਿ ਮੜਨ ਮੇਰੇ ਭੰਨੀ ਵੀਰ ਬੈਠੇ ਬਾਹਰ ਬੈਠੇ ਆ ਬਾਹਰ ਜਿਹੜੇ ਬੈਠੇ ਵੀਰ ਇਹਨਾਂ ਦੇ ਵੀਰ ਉਹਨਾਂ ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਨੂੰ ਮੈਂ ਹਲ ਕਰਨ ਜਾਂਦਾ ਮੇਰੇ ਲਾਜ ਘਾਡੋ ਮੇਰੀ ਮਦਦ ਕਰੋ ਮੇਰੀ ਮਦਦ ਕਰੋ ਤੁਸਾਂ ਮਨ ਫਰੰਚ ਕੀ ਨਾਮ ਕੱਢਾ ਰੱਬ ਜੀ ਕੋ ਸੰਦੀਪ ਕੁਮਾਰ ਜੀ ਇਹਨਾਂ ਦਾ ਕੀ ਨਾਂ ਤੇ ਰੱਖਿਆ ਸੰਦੀਪ ਕੁਮਾਰ ਜੀ ਇਹਨਾਂ ਨਾਲ ਆਪਾਂ ਕਿਸ ਤਰ੍ਹਾਂ ਨਹੀਂ ਇਹਨਾਂ ਨਾਲ ਆਪਾਂ ਡਿਪਰੈਸ਼ਨ ਹੋਇਆ ਜੀ ਪੱਸ ਦਾ ਉੱਤੋਂ ਬਾਅਦ ਇਹਨਾਂ ਦਾ ਬੜਾ ਇਲਾਜ ਕਰਾਇਆ ਮੰਮੀ ਡੈਡੀ ਨਾਲੇ ਇਦਾਂ ਰਿਸ਼ਤੇਦਾਰਾਂ ਨਾਲ ਮਿਲ ਕੇ ਸਾਰਿਆਂ ਨੇ ਪਰ ਇਹਨਾਂ ਨੂੰ ਕਿਤੋਂ ਵੀ ਰਾਮ ਨਹੀਂ ਮਿਲਿਆ ਹੈਗਾ ਮੇਰੀ ਬਸ ਵੀਰ ਭਰਾਵਾਂ ਨੂੰ ਇੱਕੋ ਹੀ ਬੇਨਤੀ ਆ ਤੁਹਾਡੀ ਮਦਦ ਕਰਨ ਮੇਰੇ ਛੋਟੇ ਛੋਟੇ ਤਿੰਨ ਬੱਚੇ ਆ ਦੋ ਕੁੜੀਆਂ ਤੇ ਇੱਕ ਆਕਾਵਾ ਮੇਰੀ ਇਹ ਹੀ ਬੇਨਤੀ ਆ ਕਿ ਮੇਰੇ ਬਸ

ਜਗਾ ਧਿਆਨਪੁਰ ਗੁਰਦਾਸਪੁਰ ਜ਼ਿਲ੍ਹਾ ਹਾਂ ਜੀ ਮੇਰਾ ਨਾਮ ਗੁਰਮੀਤ ਸਿੰਘ ਜੀ ਵਾਈਬ੍ਰੋ ਜੀ ਕਿਹੜੀ ਸੰਸਥਾ ਦਾ ਹਾਂ ਜੀ ਵਾਈਬ੍ਰੋ ਜੀ ਦਾ ਖਾਲਸਾ ਵਾਈਬ੍ਰੋ ਜੀ ਦੀ ਫਤਿਹ ਮੈਂ ਵਾਟਸ ਪੰਜਾਬ ਦੀਪ ਸਿੱਧੂ ਦਾ ਦੋਸਤ ਹਾਂ ਜੀ ਗੁਰਮੀਤ ਸਿੰਘ ਦਾ ਮੈਂ ਜੀ ਇਹ ਡੇਰਾਬ ਬਣਾਉਣ ਆਇਆ ਤੁਮ ਦੋ ਕੱਲ ਕਰੇ ਇਹ ਲਾਤੀ ਮੈਂ ਉਹਦੇ ਘਰ ਵੀ ਕੀ ਵੇਖਿਆ ਹਾਲਾਤ ਸਾਰੇ ਬੱਤੇ ਬੱਤਰ ਆ ਇਹ ਗਰੀਬ ਪਰਿਵਾਰ ਆ ਸਾਡੀ ਨਜ਼ਰ ਚ ਆਇਆ ਤੇ ਬਹੁਤ ਲੋੜਵੰਦ ਪਰਿਵਾਰ ਆ ਤੇ 5 ਲੱਖ ਦਾ ਜਿਹੜਾ ਇਹਨਾਂ ਦਾ ਕਾਰਡ ਬਣਿਆ ਸੀ ਕਿ ਸਰਕਾਰ ਦੇ ਤੌਰ ਤੇ ਇਹਨਾਂ ਦਾ ਇਲਾਜ ਜਿਹੜਾ ਉਹ ਕਰ ਦਿੱਤਾ ਗਿਆ ਹੋਇਆ ਆ ਤੇ ਫਿਰ ਵੀ ਇਹ ਇਲਾਜ ਦੇ ਦੀ ਜਿਹੜੀ ਬਹੁਤ ਜ਼ਰੂਰਤ ਆ ਜ਼ਿੰਦਗੀ ਮਰੋਤ ਨਾਲ ਇਹ ਵੀਰ ਸਾਡਾ ਜੂਝ ਰਿਹਾ ਆ ਤੇ ਇਸ ਨੂੰ ਅਸੀਂ ਹੋਰ ਵੀ ਕਹਿੰਦੇ ਆ ਕਿ ਜਿਹੜੇ ਸਾਡੇ ਬਹੁਤ ਦਰਨੀ ਸੱਜਣ ਬੈਠੇ ਆ ਵੱਤ ਵੱਦ ਦੇਸ਼ਾਂ ਦੇ ਚ ਬੈਠੇ ਆ ਉਸ ਵੀਰ ਦੀ ਜਰੂਰ ਹਲਪ ਕਰਨਾ ਤੇ ਇਹਨੂੰ ਤੰਦਰੁਸਤ ਕਰਨਾ ਤੇ ਇਹ ਆਪਣੀ ਜਿਹੜੀ ਆ ਕਮਾਈ ਆਪ ਜਿਹੜਾ ਇਹ ਕਰਕੇ ਆਪਣੇ ਬੱਚਿਆਂ ਦਾ ਪੇਟ ਜਿਹੜਾ ਉਹ ਪਾਲ ਸਕੇ ਕਿਉਂਕਿ ਅੱਜ ਕੱਲ੍ਹ ੰਘਾਈ ਬਹੁਤ ਜ਼ਿਆਦਾ ਆ ਤੇ ਘਰ ਦੇ ਜਿਹੜੇ ਜੀ ਆ ਹਾਲਾਤ ਆ ਉਹ ਵੱਧ ਤੋਂ ਵੱਧ ਬਣ ਪਏ ਆ ਤੇ ਜਿਹੜਾ ਇਹਨਾਂ ਦੇ ਹੈ ਕਿ ਆ ਬੇ ਬੇਟੇ ਦੇ ਫਾਦਰ ਸਾਹਿਬ ਆ ਉਹ ਧੜੀ ਧੜੀ ਬੱਤੇ ਦਾ ਕੰਮ ਕਰਦੇ ਆ ਤੇ ਹੁਣ ਇੱਕ ਪਰਿਵਾਰ ਦਾ ਜੀ ਆ ਹਨ ਦੋ ਬੇਟੇ ਆ ਤੇ ਤਿੰਨ ਬੇਟੀਆਂ ਇਹਨਾਂ ਦੀਆਂ ਦੋ ਬੇਟੀਆਂ ਤੇ ਜਿਹੜਾ ਗੁਜ਼ਾਰੇ ਰਹਿਣ ਬਸੇਰਾ ਜਿੱਤਰਾ ਜਿਹੜਾ ਆ ਪਾਲਣ ਪੋਸ਼ਣ ਦਾ ਜਿਹੜਾ ਸਾਹਕਤਾ ਆ ਪਾਲਣ ਪੋਸ਼ਣ ਦੇ ਵਿੱਚ ਬਹੁਤ ਉਹਨਾਂ ਨੂੰ ਮੁਸ਼ਕਲ ਆ ਰਹੀ ਆ ਤੇ ਜੋ ਵੀ ਉਹਨਾਂ ਨੇ ਗਲੀ ਗਵਾਂਡ ਚੋਂ ਪੈਸਾ ਚੁੱਕ ਕੇ ਤੇ ਇਲਾਜ ਵਾਸਤੇ 7-8 ਲੱਖ ਰੁਪਏ ਲਾ ਚੁੱਕੇ ਆ ਤੇ ਹੁਣ ਉਹਨਾਂ ਦੇ ਕੋਲ ਕੁਝ ਨਹੀਂ ਰਿਹਾ ਤੇ ਇਹਨਾਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਆ ਕਿਰਪਾ ਕਰਕੇ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਅਸੀਂ ਆਪਣੇ ਕੋਲੇ ਵੀ ਸਰਕਾਰ ਕੋਲੇ ਵੀ ਇਹ ਮੰਗ ਕਰਦੇ ਆ ਕਿ ਵੀਰ ਤਾਂ ਬਹੁਤ ਬਹੁਤ ਇਲਾਜ ਹੋ ਸਕੇ ਤੇ ਫਿਰ ਵੀ ਅਸੀਂ ਇਹੀ ਕਹਿ ਰਹੀ ਆ ਕਿ ਪਾਨੀ ਸੱਚੇ ਜਿਹੜੀ ਆ ਗਿਆ ਵੀਡੀਓ ਨੂੰ ਦੇਖ ਰਹੇ ਆ ਇਹ ਉਹ ਇਸ ਲਈ ਇਹਦਾ ਇਲਾਜ ਕਰਾ ਦਿੱਤਾ ਗਿਆ ਵੀ ਨੰਬਰ ਜਿਹੜਾ ਆ ਉਹ ਭੈਣੇ ਬੋਲਤਾ ਇਹ ਵਾਧੂ ਬੇਸਲੀਅਤ ਦੀ ਨੰਬਰ ਕੀਤੀ ਜਾਵੇ ਆਓ ਖੇਤੀ ਆਉਂਦੀ ਹੈ ਕਿ ਮਾਤਾ ਇਹ ਹੋਇਆ ਕਿ ਇਹਨਾਂ ਨੂੰ ਪਾਪਾਂ ਦੇ ਕੋਈ ਸੁਣ ਨਹੀਂ ਦੱਸਦੇ ਇਹਨਾਂ ਪਿਛੋਂ ਨਿਕਲੀ ਉਹਨਾਂ ਪ੍ਰੇਸ਼ਣ ਕਰਾਇਆ ਪ੍ਰੇਸ਼ਣ ਇਹ ਤਾਂ ਗਲਤ ਹੋ ਗਿਆ ਹੀ ਹੁੰਦੇ ਤਾਂ ਕਿੰਨੇ ਯਾਹੋਸਪਿਟਲ ਦੇ ਦਰਵਾਜ਼ੇ ਲਾਂਝ ਕਰਾਤਾ ਐ ਮਰ ਲੁਕਾਵੇਂ ਮੰਗਮਾਤੀ ਆ ਪਰ ਸਵਾਰਿਆਂ ਕੋ ਗੜੀ ਗਵਾੜ ਕੋ ਪਿੰਡ ਕੋ ਵੀ ਤਰਲੇ ਮਾਰਦਾ ਮਾਦੇ ਮੈਂ ਮਹਤੇ ਮੰਜੀ ਪਹੁੰਚਾਉ ਠੀਕ ਹੈ ਇਹੀ ਤਾਂ ਚੰਡੀਗੜ੍ਹ ਵੀ ਡੇਢ ਮਹੀਨਾ ਲਾ ਕੇ ਆਏ ਬਸ ਉਹੇ ਕੰਮ ਖਰਾਬ ਕਰ ਤੇ ਇੱਕ ਵਾਰ ਚੱਕ ਰੱਖ ਦੇ ਕੋਈ ਆ ਸਭ ਕੁਝ ਐਵ ਲਕੀਤੇ ਵਿੱਚ ਨਾ ਜਿਹੜਾ ਪ੍ਰਸ਼ਨ ਹੁੰਦਾ ਉੱਥੇ ਉਥੇ ਨੀ ਨਾ ਰੇਸ਼ਾ ਨਹੀਂ ਆਟਦਾ ਗਾਇ ਨਾ ਦੇ ਮੇਰੇ ਪਿਆਰਾ ਆ ਪੁੱਤੇ ਵਾਂਗ ਮਤੋਰ ਕੇ ਜਾ ਨਾ ਲੱਤਾਂ ਨਹੀਂ ਦੇ ਦਿੰਜਾ ਤੇ ਮਾਤਾ ਜੀ ਬਾਤ ਤੁਸੀਂ ਬੜਾ ਲੈ ਮੈਂ ਬੜੀ ਲਾਜਦੀ ਐ ਹੁਣ ਮੇਰੇ ਨਹੀਂ ਬੱਲੇ ਕੋਈ ਛਿਆ பாப்படி பாலதாடா எந்த மாரி ஆசிரிய